ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਿਮਰਨ ਲਾਂਬਾ, ਤੁਸੀਂ ਦੇਖ ਰਹੇ ਹੋ Punjabi Talks Tadka. ਤੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ ਇੱਕ ਨਿਊ ਸਟੋਰੀ ਲੈ ਕੇ। ਮੇਰੇ ਨਾਲ ਨੇ ਅੱਜ ਕ੍ਰਿਸ਼ਨ ਜੋਸ਼ੀ ਜੀ, ਜੋ ਕਿ ਬਹੁਤ ਲੰਬੇ ਅਰਸੇ ਤੋਂ ਥੀਏਟਰ ਦੀ ਦੁਨੀਆ ਦੇ ਵਿੱਚ ਨੇ। ਅੱਜ ਗੱਲਬਾਤ ਕਰਾਂਗੇ ਆਪਾਂ ਉਹਨਾਂ ਦੇ ਨਾਲ। ਸਵਾਗਤ ਹੈ ਸਰ ਤੁਹਾਡਾ Punjabi Talks Tadka ਤੇ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣੇ ਕੋ ਐਕਟਰਸ ਤੋਂ ਸੁਣਦਾ ਆਇਆ ਕਿ ਆਪਾਂ ਨੂੰ ਮੌਕਾ ਨਹੀਂ ਮਿਲਦਾ।
ਹਾਂਜੀ।
ਤੇ ਇਹ ਸਰ ਵਾਕਈ ਮੌਕਾ ਮਿਲਦਾ ਨਹੀਂ ਕਿ ਉਸ ਮੌਕੇ ਲਈ ਆਪਾਂ ਲਾਇਕ ਨਹੀਂ ਹੁੰਦੇ ਅਜੇ?
ਨਹੀਂ, ਉਸ ਮੌਕੇ ਦੇ ਲਾਇਕ ਹੋਣ ਦੇ ਪਹਿਲਾਂ ਤਾਂ ਐ ਸਮਝ ਲਓ ਤੁਸੀਂ ਆਪਣੀ ਪਹਿਲੀ ਪੌੜੀ ਚੜ੍ਹਨੀ ਚਾਹੀਦੀ ਹੈ।
ਜੀ।
ਪਹਿਲੀ ਪੌੜੀ ਕਿਹੜੀ ਹੈ? ਸਟੇਜ।
ਠੀਕ ਹੈ ਜੀ।
ਸਟੇਜ ਤੋਂ ਤੁਹਾਨੂੰ ਈਜ਼ੀ ਮਿਲ ਹੋ ਜਾਂਦਾ ਕੰਮ।
ਓਕੇ ਜੀ।
ਫਿਰ ਜਾ ਕੇ ਅੱਗੇ ਦੇ ਅਗਰ ਮੌਕੇ ਆਪਣੇ ਆਪ ਹੀ ਹੈ। ਹੁਣ ਮੈਡਮ ਨਿਰਮਲ ਰਿਸ਼ੀ ਜੀ ਨੇ, ਉਹਨਾਂ ਨੇ 1966 ਚ ਆਪਣਾ ਕੈਰੀਅਰ ਕੀਤਾ ਸੀ।
ਜੀ।
ਹੁਣ ਅੱਜ ਕੱਲ੍ਹ ਦੇਖੋ ਕਿੰਨੇ ਟੌਪ ਤੇ ਹੈ।
ਜੀ।
ਸਟੈਪ ਬਾਈ ਸਟੈਪ ਚੜ੍ਹਦੇ ਗਏ ਨਾ।
ਜੀ। ਜੀ।
ਤੁਸੀਂ ਆਪਣੇ ਹਿਸਾਬ ਲਾ ਲਓ ਬਸ।
ਜੀ। ਸਰ, ਕਲਾ ਨੂੰ ਸਿੱਖਣਾ ਜ਼ਰੂਰੀ ਹੈ?
ਜੀ ਜੀ, ਬਿਲਕੁਲ ਜ਼ਰੂਰੀ ਹੈ ਜੀ। ਜੇ ਕਲਾ ਹੋਊਗੀ ਤਾਂ ਬੰਦਾ ਆਪਣੇ ਆਪ ਅੱਗੇ ਈਜ਼ੀ ਹੋ ਜਾਂਦਾ।
ਜੀ। ਨਹੀਂ ਸਰ, ਕੀ ਹੁੰਦਾ ਨਾ ਕਿ ਇੱਕ ਬੰਦਾ ਸਿੱਖਿਆ ਹੋਇਆ ਹੈ ਔਰ ਇੱਕ ਨੇ ਹਜੇ ਸਿੱਖਣਾ ਹੈ, ਤੇ ਸਰ ਡਿਫਰੈਂਸ ਕੀ ਹੈ ਜੀ?
ਅੱਛਾ।
ਬਟ ਉਹ ਖਾਬ ਦੇਖਦਾ ਕਿ ਮੈਂ ਐਕਟਰ ਬਣਨਾ।
ਖਾਬ ਤਾਂ ਦੇਖੋ ਜੀ ਹਰ ਇੱਕ ਦਾ ਸੁਪਨਾ ਹੁੰਦਾ ਮੈਂ ਐਕਟਰ ਬਣਾ।
ਹਾਂਜੀ।
ਐਕਟਰ ਬਣਨ ਦੀ ਤਾਂ ਪਹਿਲੀ ਪੌੜੀ ਤਾਂ ਸਮਝ ਲਓ ਸਟੇਜ ਹੀ ਹੈ। ਜਿਸ ਤਰ੍ਹਾਂ ਬੱਚਾ ਆਪਾਂ ਨਰਸਰੀ 'ਚ ਸਿਖਾਉਂਦੇ ਹਾਂ, ਉੱਠਣਾ ਬੈਠਣਾ ਸਿੱਖਣਾ, ਇਸੇ ਕਰਕੇ ਸਮਝ ਲਓ ਸਟੇਜ ਹੈ।
ਜੀ। ਜੀ। ਜੀ।
ਸਟੇਜ ਕੀ ਹੈ ਵੀ ਥੀਏਟਰ ਕਰਨਾ, ਥੀਏਟਰ ਕਿਸੇ ਵੀ ਜਗ੍ਹਾ ਤੇ ਤੁਸੀਂ ਕਰ ਸਕਦੇ ਹੋ।
ਜੀ।
ਉਸ ਤੋਂ ਬਾਅਦ ਤੁਹਾਨੂੰ ਈਜ਼ੀ ਹੋ ਜਾਂਦਾ, ਫਿਲਮ ਲਾਈਨ 'ਚ ਈਜ਼ੀ ਹੋ ਜਾਂਦਾ।
ਜੀ। ਤੇ ਸਰ ਆਪਣਾ ਕੀ ਕਹਿੰਦੇ ਆ, ਜਦ ਤੁਸੀਂ ਇਹ ਸਫ਼ਰ ਤੈਅ ਕੀਤਾ ਥੀਏਟਰ ਦਾ, ਸੋਚਿਆ ਕਿ ਮੈਂ ਥੀਏਟਰ ਕਰਨਾ ਹੈ ਜਾਂ ਮੈਂ ਇਸ ਲਾਈਨ 'ਚ ਜਾਣਾ ਹੈ, ਤੁਹਾਨੂੰ ਕੀ ਦਿੱਕਤਾਂ ਆਈਆਂ?
ਹਾਂਜੀ ਹਾਂਜੀ। ਦਿੱਕਤਾਂ ਤਾਂ ਮੈਨੂੰ ਬਹੁਤ ਆਈਆਂ ਜੀ। ਸਭ ਤੋਂ ਪਹਿਲਾਂ ਮੈਂ ਟਿਵਾਣਾ ਸਾਹਿਬ ਦਾ ਪਲੇਅ ਦੇਖਿਆ ਸੀ, ਮੇਲਾ ਮੁੰਡੇ ਕੁੜੀਆਂ ਦਾ।
ਜੀ।
ਉੱਥੋਂ ਮੈਂ ਪ੍ਰਭਾਵਿਤ ਜ਼ਿਆਦਾ ਹੋਇਆ।
ਜੀ।
ਉੱਥੋਂ ਦੇਖਿਆ ਤਾਂ ਵੀ ਇਹਨਾਂ ਦਾ ਥੀਏਟਰ ਗਰੁੱਪ ਬਹੁਤ ਵਧੀਆ, ਵੀ ਇੱਕ ਇਹੀ ਇਹਨਾਂ ਦੀ ਲਾਈਨ ਹੈ ਜਿਹੜਾ ਕਿ ਵਧੀਆ ਕਰਾ ਸਕਦੇ।
ਹੂੰ। ਜੀ।
ਫਿਰ ਮੈਂ ਲੁਧਿਆਣੇ ਸ਼ਿਫਟ ਹੋਇਆ, ਫਿਰ ਇਹਨਾਂ ਕੋਲੇ ਆਇਆ, ਇਹ ਛੱਡ ਕੇ ਪਟਿਆਲੇ ਚਲੇ ਗਏ।
ਜੀ।
ਫਿਰ ਸੋਹੀ ਸਾਹਿਬ ਕੋਲੇ ਮੈਂ ਮਿਲਿਆ, ਫਿਰ ਸੋਹੀ ਸਾਹਿਬ ਕੋਲੇ ਮੈਂ ਥੀਏਟਰ ਜੁਆਇਨ ਕੀਤਾ ਉਹਨਾਂ ਕੋਲੇ।
ਜੀ।
ਉਹਨਾਂ ਤੋਂ ਵੀ ਕੁਛ ਬਰੀਕੀ ਗੱਲਾਂ ਸਿੱਖੀਆਂ।
ਅੱਛਾ ਜੀ। ਜੀ।
ਤੇ ਸੋਹੀ ਸਾਹਿਬ ਬੰਬੇ ਚਲੇ ਗਏ, ਮੈਂ ਇੱਥੇ ਅਲੱਗ-ਅਲੱਗ ਗਰੁੱਪਾਂ ਦੇ ਨਾਲ ਥੀਏਟਰ ਕਰਦਾ ਰਿਹਾ, ਉੱਥੋਂ ਕੁਝ ਸਿੱਖਦਾ ਰਿਹਾ। ਉਸ ਤੋਂ ਬਾਅਦ ਫਿਰ ਮੈਡਮ ਨਿਰਮਲ ਰਿਸ਼ੀ ਥੀਏਟਰ ਗਰੁੱਪ ਜੁਆਇਨ ਕੀਤਾ।
ਜੀ।
ਫਿਰ ਉਹਨਾਂ ਨਾਲ ਮੈਂ ਕਾਫੀ ਅਰਸੇ ਤੱਕ ਰਿਹਾ ਨਾਲ, ਕਾਫੀ ਕੁਝ ਸਿੱਖਿਆ ਉਹਨਾਂ ਤੋਂ ਵੀ ਬਹੁਤ ਜ਼ਿਆਦਾ ਬਰੀਕੀ ਚੀਜ਼ਾਂ।
ਜੀ। ਜੀ। ਟਿਵਾਣਾ ਸਾਹਿਬ ਦਾ ਆਪਾਂ ਬਹੁਤ ਨਾਮ ਸੁਣਿਆ ਸਰ।
ਹਾਂਜੀ ਹਾਂ।
ਟਿਵਾਣਾ ਸਾਹਿਬ ਨੇ ਸਰ ਇੱਕ ਕਦ ਸਟਾਰਟ ਕੀਤਾ ਸੀਗਾ ਆਪਣਾ ਕਲਾ ਮੰਚ ਕੇਂਦਰ, ਕਦ ਸਟਾਰਟ ਕੀਤਾ ਸੀ?
ਦੇਖੋ ਜੀ, ਮੇਰੀ ਸੁਰਤ ਤੇ ਮੈਂ ਉਦੋਂ ਸਟੂਡੈਂਟ ਸੀਗਾ, 80 ਦੇ ਵਿੱਚ 10th class ਪੜ੍ਹ ਰਿਹਾ ਸੀ।
ਜੀ। ਜੀ।
ਉਹ ਪਹਿਲਾ ਪਲੇ ਉਹਨਾਂ ਦਾ ਮੇਲਾ ਮੁੰਡੇ ਕੁੜੀਆਂ ਦਾ ਦੇਖਿਆ। ਉਸ ਤੋਂ ਪਹਿਲਾਂ ਦਾ ਹੀ ਮੇਰਾ ਖਿਆਲ ਥੀਏਟਰ ਗਰੁੱਪ ਉਹਨਾਂ ਦਾ ਚੱਲਦਾ ਸੀ, ਜਿਹੜੇ ਕਿ ਉਹਨਾਂ ਦੇ ਬਹੁਤ ਵੱਡੇ ਵੱਡੇ ਸਟਾਰ ਰਹੇ ਨੇ, ਓਮਪੁਰੀ ਜੀ, ਰਾਜ ਬੱਬਰ, ਮੈਡਮ ਨਿਰਮਲ ਰਿਸ਼ੀ ਜੀ ਤੇ ਸਰਦਾਰ ਸੋਹੀ ਜੀ।
ਹੂੰ। ਜੀ। ਠੀਕ ਹੈ
ਬਾਕੀ ਹੋਰ ਵੀ ਸਟੂਡੈਂਟ ਕਵੀ ਗਿਰਜਾ ਸ਼ੰਕਰ ਜੀ ਵੀ ਰਹੇ ਨੇ, ਜਿਹੜੇ ਕਿ ਮਹਾਭਾਰਤ ਧ੍ਰਿਤਰਾਸ਼ਟਰ ਦਾ ਕਰੈਕਟਰ ਕੀਤਾ ਸੀ ਉਹਨਾਂ ਨੇ।
ਜੀ। ਜੀ।
ਮਤਲਬ ਸਰ, ਪਹਿਲਾਂ ਸਰ ਇਹ ਥੀਏਟਰ ਹੁੰਦਾ ਸੀਗਾ, ਸਿਨੇਮਾ ਬਾਅਦ ਚੋਂ ਆਇਆ।
ਹਾਂਜੀ ਹਾਂ, ਹਾਂਜੀ ਹਾਂ।
ਸਰ, ਕੀ ਡਿਫਰੈਂਸ ਕੀ ਸਰ ਥੀਏਟਰ ਤੇ ਸਿਨੇਮੇ 'ਚ?
ਥੀਏਟਰ ਦਾ ਦੇਖੋ ਜੀ, ਇਹ ਸੀਗਾ ਵੀ ਜਿਹੜੇ ਆਮ ਪਬਲਿਕ ਹੈ ਉਹਨਾਂ ਨੂੰ ਉਹਨਾਂ ਤੱਕ ਸੁਨੇਹਾ ਪਹੁੰਚਾਉਣਾ ਤੱਕ ਹੁੰਦਾ ਸੀ।
ਜੀ।
ਅਤੇ ਉਸ ਟਾਈਮ ਇੰਨਾ ਮੀਡੀਆ ਵੀ ਨਹੀਂ ਸੀ, ਥੀਏਟਰ ਵੀ ਨਹੀਂ ਸੀ, ਲੋਕ ਘਰੋਂ ਜਾਂਦੇ ਵੀ ਨਹੀਂ ਸੀ। ਇੱਕ ਉਹੀ ਜ਼ਰੀਆ ਹੁੰਦਾ ਸੀ ਜਿਹੜਾ ਕਿ ਸਟੇਜ ਦੇ ਨਾਲ ਪਿੰਡਾਂ ਮੰਡੀਆਂ 'ਚ ਹਰ ਜਗ੍ਹਾ 'ਤੇ ਇੱਕ ਸਟੇਜ ਹੀ ਹੁੰਦੀ ਸੀਗੀ।
ਹੂੰ ਹੂੰ
ਲੋਕ ਸੰਪਰਕ ਵਿਭਾਗ ਵਾਲੇ ਵੀ ਇੱਦਾਂ ਹੀ ਕਰਦੇ ਸੀਗੇ ਅਤੇ ਇਸ ਕਰਕੇ ਫਿਰ ਸਟੇਜ ਹੀ ਮੇਨ ਮਕਸਦ ਸੀ, ਮਨੋਰੰਜਨ ਦਾ ਸਾਧਨ ਜਿਹਨੂੰ ਕਹਿੰਦੇ, ਹੋਰ ਤਾਂ ਕੋਈ ਹੈ ਹੀ ਨਹੀਂ ਸੀਗਾ।
ਹੂੰ ਠੀਕ ਹੈ ਜੀ, ਬਿਲਕੁਲ।
ਹਾਂ, ਫਿਰ ਉਦੋਂ ਬਾਅਦ ਦੂਰਦਰਸ਼ਨ ਆ ਗਿਆ, ਦੂਰਦਰਸ਼ਨ ਲੋਕਾਂ ਨੂੰ ਸ਼ੌਂਕ ਹੋਰ ਪੈ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਨਵੇਂ ਨਵੇਂ ਚੈਨਲ ਆ ਗਏ, ਸਟਾਰ ਪਲੱਸ, ਕਲਰ ਵਗੈਰਾ ਹੋਰ ਹੋ ਗਿਆ। ਹੁਣ ਨਵੀਆਂ ਨਵੀਆਂ ਫਿਲਮਾਂ ਆ ਗਈਆਂ, ਨਵੀਂ ਨਵੀਂ ਟੈਕਨੀਕ ਆ ਗਈ। ਜਿਵੇਂ ਜਿਵੇਂ ਚੱਲਦਾ ਰਿਹਾ, ਬੱਚੇ ਪੜ੍ਹਦੇ ਲਿਖਦੇ ਰਹੇ, ਨਵੀਂ ਨਵੀਂ ਟੈਕਨੀਕ ਸਿੱਖਦੇ ਰਹੇ।
ਹੂੰ ਹੂੰ ਅੱਛਾ, ਤੁਸੀਂ ਜਦੋਂ ਸਟਾਰਟ ਕੀਤਾ ਉਹ ਤੋਂ ਲੈ ਕੇ ਹੁਣ ਤੱਕ ਸਿਨੇਮੇ ਨੂੰ ਮਤਲਬ ਤੁਸੀਂ ਬਹੁਤ ਚੀਜ਼ਾਂ ਦੇਖੀਆਂ ਹੋਣੀਆਂ ਬਦਲਾਵ ਦੇ ਵਿੱਚ, ਉਹ ਕੀ ਚੀਜ਼ਾਂ ਸਰ ਦੇਖੀਆਂ ਬਦਲਾਵ ਦੇ ਵਿੱਚ?
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ। ਉਹਦੇ ਵਿੱਚ ਨਵੀਂ ਟੈਕਨੀਕ ਆ ਗਈ, ਜਿਸ ਤਰ੍ਹਾਂ ਲਾਈਟ ਆ ਗਈਆਂ, ਨਵੇਂ ਨਵੇਂ ਕੈਮਰੇ ਆ ਗਏ, ਡਿਜੀਟਲ ਹੋ ਗਏ ਅਤੇ ਉਹਨਾਂ ਦੀ ਕਲੈਰਿਟੀ ਬਹੁਤ ਵਧੀਆ ਹੋ ਗਈ।
ਹੂੰ ਜੀ ਜੀ।
ਇਸ ਕਰਕੇ ਫਿਰ ਕਾਫੀ ਚੀਜ਼ਾਂ ਟੈਕਨੋਲੋਜੀ ਦਾ ਬਹੁਤ ਫਰਕ ਪੈ ਗਿਆ।
ਤੇ ਉਦੋਂ ਸਰ ਇਹ ਇੰਨਾ ਸਭ ਤਾਮਝਾਮ ਨਹੀਂ ਹੁੰਦਾ ਸੀ ਨਾ?
ਉਦੋਂ ਇੰਨਾ ਨਹੀਂ ਸੀਗਾ। ਨਾ ਨਾ ਨਾ। ਹੁਣ ਤਾਂ ਵੈਨਿਟੀ ਵੈਨ ਨੇ, ਸਪੋਟ ਬੁਆਏ ਹੈ, ਵਧੀਆ ਹੋਟਲ ਨੇ, ਮਤਲਬ ਆਰਟਿਸਟਾਂ ਨੂੰ ਸਹੂਲਤਾਂ ਹੁਣ ਕਾਫੀ ਮਿਲਣ ਲੱਗ ਗਈਆਂ ਬਹੁਤ ਜ਼ਿਆਦਾ, ਪਹਿਲਾਂ ਨਹੀਂ ਸੀ।
ਅੱਛਾ, ਹਾਂ ਹਾਂ ਹਾਂ, ਸਹੂਲਤਾਂ ਜਦੋਂ ਸਟਾਰਟ ਕੀਤਾ ਲੋਕਾਂ ਨੇ ਥੀਏਟਰ ਸਟਾਰਟ ਕੀਤਾ ਹੋਏਗਾ ਜਾਂ ਹਨਾ, ਉਦੋਂ ਸਰ ਕੀ ਮਤਲਬ ਇਹ ਕਲਾ ਕਰਨ ਦੇ ਉਦੋਂ ਪੈਸੇ ਮਿਲਦੇ ਹੁੰਦੇ ਸੀ ਕੋਈ?
ਹਾਂਜੀ ਹਾਂ। ਨਹੀਂ ਨਹੀਂ ਨਹੀਂ, ਥੀਏਟਰ ਤਾਂ ਹੁਣ ਵੀ ਨਹੀਂ ਮਿਲਦੇ, ਉਸ ਟਾਈਮ ਵੀ ਨਹੀਂ ਮਿਲਦੇ ਸੀਗੇ।
ਅੱਛਾ ਅੱਛਾ,
ਹਾਂ ਹਾਂ, ਇਹ ਤਾਂ ਆਪਣਾ ਬਸ ਮਨ ਮਾਰਨਾ ਪੈਂਦਾ ਵੀ ਮੈਂ ਐਕਟਰ ਬਣਨਾ, ਵੀ ਮੈਂ ਸਿੱਖਾਂ ਕੁਛ।
ਐਕਟਰ ਬਣਨਾ ਹੈ, ਹਾਂ।
ਮੈਂ ਤਾਂ ਘੱਟੋ ਘੱਟ 15-15 ਕਿਲੋਮੀਟਰ ਤੋਂ ਬਾਈਸਾਈਕਲ 'ਤੇ ਰਿਹਰਸਲ ਕਰਨ ਆਉਂਦਾ ਸੋਹੀ ਸਾਹਿਬ ਕੋਲੇ।
ਅੱਛਾ, ਠੀਕ ਹੈ ਜੀ।
ਹਾਂ ਹਾਂ, ਉਸ ਟਾਈਮ ਉਦੋਂ ਮਿਹਨਤ ਬਹੁਤ ਕੀਤੀ ਉਸ ਟਾਈਮ।
ਤੇ ਸਰ ਆ ਹੁਣ ਲੋਕੀ ਅਕਸਰ ਦੇਖਦੇ ਆ ਸਰ, ਇਹ ਲਾਈਨ ਐਕਚੁਅਲ ਹੈ ਇੰਨੀ ਈਜ਼ੀ ਕਿ ਮਤਲਬ ਦੇਖਣ ਨੂੰ ਲੱਗਦੀ ਹੈ ਵੀ ਬਹੁਤ ਗਲੈਮਰ?
ਨਹੀਂ, ਦੇਖਣ ਨੂੰ ਲੱਗਦੀ ਹੈ ਲਾਂਬਾ ਸਾਹਿਬ, ਤੇ ਮਿਹਨਤ ਬਹੁਤ ਹੈ, ਸਟਰਗਲ ਬਹੁਤ ਹੈ, ਕਿਉਂਕਿ ਮੈਂ ਜ਼ਿਆਦਾ ਹੀ ਤੁਸੀਂ ਪੁੱਛੋ ਨਾ।
ਮਿਹਨਤ ਬਹੁਤ ਹੈ। ਤੇ ਤੁਹਾਨੂੰ ਸਰ ਇੰਨੇ ਅਰਸੇ ਹੋ ਗਏ ਥੀਏਟਰ ਕਰਦੇ ਆ, ਤੇ ਮਤਲਬ ਕਦੇ ਮਨ ਚ ਆਉਂਦਾ ਹੋਏਗਾ ਵੀ ਬਹੁਤ ਹੋ ਗਿਆ ਹੁਣ ਵੀ ਛੱਡ ਦੇਣਾ ਚਾਹੀਦਾ ਹੈ ਜਾਂ?
ਨਹੀਂ, ਥੀਏਟਰ ਤਾਂ ਮੈਂ ਛੱਡਣ ਨੂੰ ਤਾਂ ਬਹੁਤ ਦੇਰ ਹੋ ਗਈ ਜੀ।
ਅੱਛਾ ਜੀ।
ਬਾਅਦ ਦੇ ਵਿੱਚ ਤਾਂ ਮੈਂ ਫਿਲਮਾਂ ਬਹੁਤ ਕਰ ਚੁੱਕਿਆ, ਦੰਗਲ ਵੀ ਕਰ ਚੁੱਕਿਆ ਅਮੀਰ ਖਾਨ ਸਾਹਿਬ ਨਾਲ, ਫਿਰ ਉਦੋਂ ਆਪਣਾ ਦਲਜੀਤ ਦੀ ਨਾਲ ਜਿਹਨੇ ਮੇਰਾ ਦਿਲ ਲੁੱਟਿਆ ਕੀਤੀ, ਜੋੜੀ ਕੀਤੀ, ਫਿਰ ਸਟਾਰ ਪਲੱਸ ਦੇ ਸੀਰੀਅਲ ਕੀਤੇ, ਫਿਲਮਾਂ ਤਾਂ ਕਾਫੀ ਕਰ ਚੁੱਕਿਆ।
ਅੱਛਾ ਜੀ। ਜੀ, ਹਾਂਜੀ। ਜੀ ਜੀ ਜੀ
ਥੀਏਟਰ ਤਾਂ ਬਹੁਤ ਦੇਰ ਛੱਡ ਦਿੱਤਾ ਸੀ ਉਸ ਟਾਈਮ।
ਜੀ।
ਇਸ ਟਾਈਮ
ਓਕੇ। ਤੇ ਸਰ ਆਪਣਾ ਕੀ ਕਹਿੰਦੇ ਆ, ਜਦੋਂ ਤੁਸੀਂ ਇਹ ਆਪਣਾ ਕੀ ਕਹਿੰਦੇ ਆ ਸਟਾਰਟ ਕੀਤਾ ਆਪਣਾ ਸਿਨੇਮਾ, ਸਰ ਸਿਨੇਮਾ ਤੁਹਾਨੂੰ ਕਿਵੇਂ ਲੱਗਦਾ? ਸਿਨੇਮਾ ਕਰਕੇ ਮਜ਼ਾ ਆਉਂਦਾ ਕਿ ਥੀਏਟਰ ਕਰਕੇ ਮਜ਼ਾ ਆਉਂਦਾ?
ਥੀਏਟਰ ਆਪਣੀ ਜਗ੍ਹਾ ਤੇ ਹੈ ਜੀ, ਸਿਨੇਮਾ ਆਪਣੀ ਜਗ੍ਹਾ ਤੇ ਹੈ।
ਹੂੰ ਹੂੰ
ਇੱਕ ਬੇਸਨ ਦੀ ਬਰਫੀ, ਇੱਕ ਖੋਏ ਦੀ ਬਰਫੀ ਹੈ, ਸਵਾਦ ਤਾਂ ਅਲੱਗ-ਅਲੱਗ ਹੀ ਹੈ।
ਅੱਛਾ ਜੀ, ਸਵਾਦ ਅਲੱਗ-ਅਲੱਗ ਹੈ। ਠੀਕ ਹੈ ਜੀ। ਮਤਲਬ ਸਰ ਕੀ ਕਹਿੰਦੇ ਆ, ਹੁਣ ਜਿਹੜੇ ਐਕਟਰਸ ਆਉਣਾ ਚਾਹੁੰਦੇ ਆ ਜਾਂ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਰ ਕੀ ਐਡਵਾਈਸ ਹੈ ਕਿ ਉਹ ਮਤਲਬ ਕਿੱਦਾਂ ਅੱਗੇ?
ਹਾਂਜੀ ਹਾਂ, ਹਾਂਜੀ ਹਾਂ। ਐਡਵਾਈਜ਼ ਤਾਂ ਲਾਂਬਾ ਸਾਹਿਬ ਮੈਂ ਤਾਂ ਇਹੀ ਕਹਿਣਾ, ਪਹਿਲਾਂ ਤਾਂ ਆਪਣਾ ਮੁੱਢਲੀ ਸਿੱਖਿਆ ਲੈਣੀ ਚਾਹੀਦੀ ਹੈ।
ਜੀ।
ਮੁੱਢਲੀ ਸਿੱਖਿਆ ਕੀ ਹੈ? ਸਟੇਜ, ਥੀਏਟਰ, ਉਹ ਕਿਸੇ ਚੰਗੇ ਆਪਣੇ ਟੀਚਰ ਤੋਂ, ਗੁਰੂ ਤੋਂ ਸਿੱਖਿਆ ਲਓ ਅਤੇ ਉਸ ਤੋਂ ਬਾਅਦ ਫਿਰ ਅੱਗੇ ਸਟੈਪ ਚੱਕੋ, ਤੁਹਾਨੂੰ ਅੱਗੇ ਜਾਣ ਵੇਲੇ ਈਜ਼ੀ ਹੋ ਜਾਊ।
ਹੂੰ ਹੂੰ ਜੀ ਜੀ ਜੀ।
ਤੇ ਆਪਾਂ ਕੀ ਕਹਿੰਦੇ ਆ, ਸਿਨੇਮੇ ਨੂੰ ਕਾਫੀ, ਮਤਲਬ ਤੁਸੀਂ ਕਾਫੀ ਪਿਛੋਕੜ ਤੋਂ ਸਿਨੇਮੇ ਨੂੰ ਦੇਖਿਆ।
ਹਾਂਜੀ ਹਾਂ।
ਉਦੋਂ ਸਰ ਇਹ ਸਭ ਚੀਜ਼ਾਂ ਦਾ ਰੁਝਾਨ ਸੀਗਾ ਇੰਨਾ?
ਸਿਨੇਮਾ ਤਾਂ ਖੈਰ ਬਹੁਤ ਦੇਰ ਤੋਂ ਹੀ ਚੱਲਿਆ ਆਉਂਦਾ, 1935 ਤੋਂ ਸਟਾਰਟ ਹੋਇਆ ਹੋਇਆ ਆਪਣੇ।
ਹੂੰ ਹੂੰ
ਜਿਸ ਹਿਸਾਬ ਨਾਲ ਮੈਂ ਇਹਨਾਂ ਦੀ ਬੁੱਕਸ ਵਗੈਰਾ ਪੜ੍ਹੀਆਂ ਤੇ ਪਤਾ ਲੱਗਿਆ ਵੀ ਚੱਲਦਾ ਆ ਰਿਹਾ।
ਜੀ। ਹੂੰ
ਤੇ ਬਾਕੀ ਉਹ ਸਿਨੇਮਾ ਪੰਜਾਬੀ ਦਾ ਬਰਿੰਦਰ ਟਾਈਮ ਵੇਲੇ ਦਾ ਹੋਰ ਸੀ, ਹੁਣ ਥੋੜ੍ਹਾ ਜਿਹਾ ਹੋਰ ਟਾਈਪ ਦਾ।
ਹੂੰ ਹੂੰ
ਹੁਣ ਬੜਾ ਟੈਕਨੀਕ ਵਧੀਆ ਆ ਗਈ, ਹਰ ਤਰ੍ਹਾਂ ਦੀਆਂ ਸਹੂਲਤਾਂ ਵਧੀਆ ਆ ਗਈਆਂ, ਕਹਾਣੀਆਂ ਵਧੀਆ ਆ ਗਈਆਂ, ਨਵੇਂ ਟਾਈਮ ਦੇ ਕੰਮ ਆ ਗਏ, ਇਸ ਕਰਕੇ।
ਜੀ। ਹੂੰ ਜੀ। ਸਰ, ਪੰਜਾਬ 'ਚ ਹੁਣ ਮਤਲਬ ਤੁਸੀਂ ਕਿਸ ਤਰ੍ਹਾਂ ਦੀਆਂ ਸਟੋਰੀਆਂ ਚਾਹੋਗੇ ਵੀ ਬਣਨ, ਕਿਸ ਤਰ੍ਹਾਂ ਦੀਆਂ?
ਵੈਸੇ ਡਿਫਰੈਂਟ ਸਟੋਰੀ ਬਣਨ ਜੋ ਅੱਜ ਕੱਲ੍ਹ ਦੇ ਹਾਲਤ ਦੇ ਹਿਸਾਬ ਨਾਲ ਹੈ, ਅਲੱਗ-ਅਲੱਗ ਜਿਸ ਤਰ੍ਹਾਂ ਬਣਦੀ ਉੱਦਾਂ ਦੀਆਂ ਬਣਨੀਆਂ ਚਾਹੀਦੀਆਂ ਜੀ।
ਹੂੰ ਜੀ।
ਜਿਸ ਤਰ੍ਹਾਂ ਹੁਣ ਮਨੋਜ ਕੁਮਾਰ ਜੀ ਬਣਾਉਂਦੇ ਸੀ, ਉਹ ਮਹਿੰਗਾਈ 'ਤੇ ਬਣਾਉਂਦੇ, ਮਹਿੰਗਾਈ 'ਤੇ ਫਿਲਮ ਬਣਾ ਲੈਂਦੇ ਸੀਗੇ, ਠੀਕ ਹੈ ਜੀ।
ਜੀ।
ਉਸ ਤਰ੍ਹਾਂ ਮਤਲਬ ਅਲੱਗ-ਅਲੱਗ ਸਟੋਰੀਆਂ ਹੀ ਹੋਣੀਆਂ ਚਾਹੀਦੀਆਂ ਮੇਰੇ ਹਿਸਾਬ ਨਾਲ।
ਹੂੰ ਬਿਲਕੁਲ। ਹੂੰ
ਜੇ ਉਹਨੂੰ ਮੈਨੂੰ ਜ਼ਰੂਰਤ ਹੈ ਤਾਂ ਮੈਨੂੰ ਪੰਜਾਬ 'ਚੋਂ ਲੈ ਜਾਣਗੇ ਭਈ ਇਹ ਜੋਸ਼ੀ ਨੂੰ ਜ਼ਰੂਰਤ ਹੈ ਵੀ ਲੈ ਕੇ ਜਾਓ, ਵੀ ਇਹ ਫੇਸ ਦਾ ਕਰੈਕਟਰ ਦੀ ਜ਼ਰੂਰਤ ਹੈ।
ਲੈ ਜਾਣਗੇ।
ਇੱਕ ਡਾਇਰੈਕਟਰ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਜੋਸ਼ੀ ਜੀ ਤੁਸੀਂ ਦਾੜ੍ਹੀ ਪੱਕੀ ਰੱਖ ਲਓ। ਮੈਂ ਕਿਹਾ ਉਹਦਾ ਕੀ ਫਾਇਦਾ ਹੋਊਗਾ?
ਅੱਛਾ ਜੀ। ਹਾਂ।
ਕਹਿੰਦੇ ਉਹ ਕਾਰਨ ਕੀ ਹੈ ਵੀ ਤੁਹਾਡੇ ਕਰੈਕਟਰ ਪੱਕੇ ਹੋ ਜਾਣਗੇ। ਮੈਂ ਕਿਹਾ ਜੇ ਕੋਈ ਹੋਰ ਕਰੈਕਟਰ ਕਰਨਾ ਹੋਵੇ ਫਿਰ ਮੈਂ ਦਾੜ੍ਹੀ ਦੁਬਾਰਾ ਕਟਾਊਂਗਾ?
ਅੱਛਾ ਜੀ। ਹਾਂ
ਕਰੈਕਟਰ ਦਾ ਮਤਲਬ ਕੀ ਹੋਇਆ? ਤੁਸੀਂ ਅਲੱਗ-ਅਲੱਗ ਕਰੈਕਟਰ ਕਰਵਾਓ ਜੇ ਕਰਾਉਣਾ ਤਾਂ।
ਹਾਂ ਬਿਲਕੁਲ। ਵਿਊਅਰਸ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਹੈ ਸਰ?
ਵੀ ਇਹਨੂੰ ਤਾਂ ਮੈਸੇਜ ਤਾਂ ਇਹੀ ਕਰਦੇ ਆ ਵੀ ਆਪਣੀ ਮਿਹਨਤ ਕਰੋ, ਮਿਹਨਤ ਕਰਦੇ ਕਰਦੇ ਆਪਣੇ ਆਪ ਮੰਜ਼ਿਲ ਮਿਲ ਜੂਗੀ।
ਸਕਸੈਸ ਦਾ ਸਿਰਫ ਇੱਕ ਹੀ ਮੰਤਰ ਹੈ ਔਰ ਉਹ ਹੈ ਮਿਹਨਤ। ਮਿਹਨਤ ਕਰਨਾ ਸਾਡਾ ਕੰਮ ਹੈ, ਠੀਕ ਹੈ ਜੀ, ਬਾਕੀ ਫਲ ਦੇਣਾ ਪਰਮਾਤਮਾ ਦੇ ਹੱਥ ਹੈ।
ਹਾਂਜੀ ਹਾਂਜੀ,
ਸੋ ਤੁਸੀਂ ਦੇਖਦੇ ਰਹੋ Punjabi Talks Tadka, ਜਲਦੀ ਆਵਾਂਗੇ ਆਪਾਂ ਇੱਕ ਇੱਦਾਂ ਦੀ ਹੋਰ ਇੱਕ ਨਿਊ ਸਟੋਰੀ ਲੈ ਕੇ। ਧੰਨਵਾਦ, thank you so much.
thank you.